ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜਾ ਬੜਾ ਸੋਹਣਾ ਰਾਜ ਕਰਦਾ ਪਿਆ ਸੀ। ਉਹਦੇ ਦਰਬਾਰ ਦੇ ਵਿੱਚ ਇੱਕ ਵਜ਼ੀਰ ਬਹੁਤ ਹੀ ਸਿਆਣਾ, ਬੜਾ ਸੂਝਵਾਨ ਅਤੇ ਪਰਮੇਸ਼ਰ ਵਿੱਚ ਬੜਾ ਵਿਸ਼ਵਾਸ ਰੱਖਣ ਵਾਲਾ ਸੀ। ਉਹ ਹਰੇਕ ਗੱਲ ਨੂੰ ਕਹਿੰਦਾ ਸੀ, ਵਾਹਿਗੁਰੂ ਜੋ ਕਰਦਾ ਉਹ ਚੰਗਾ ਹੀ ਕਰਦਾ ਹੈ, ਜਾਂ ਪਰਮਾਤਮਾ ਜੋ ਕਰਦਾ ਉਹ ਠੀਕ ਕਰਦਾ ਹੈ। ਕੋਈ ਵੀ ਕੰਮ ਹੁੰਦਾ, ਖੁਸ਼ੀ ਹੁੰਦੀ, ਗਮੀ ਹੁੰਦੀ, ਤੇ ਉਹ ਵਜ਼ੀਰ ਨੇ ਹਮੇਸ਼ਾ ਇਹੀ ਕਹਿਣਾ ਸੀ, ਪਰਮਾਤਮਾ ਜੋ ਕਰਦਾ ਉਹ ਚੰਗਾ ਕਰਦਾ ਹੈ। ਕਈ ਵਾਰੀ ਉਹਦੇ ਘਰ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ ਤਾਂ ਵੀ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ। ਕਈ ਵਾਰੀ ਰਾਜ ਭਾਗ ਦੇ ਅੰਦਰ ਮਾੜੀ ਮੋਟੀ ਊਚ ਨੀਚਤਾ ਆਉਂਦੀ ਤਾਂ ਵੀ ਉਹ ਰਾਜੇ ਨੂੰ ਇਹੀ ਗੱਲ ਕਹਿੰਦਾ ਸੀ, ਰਾਜਾ ਜੀ, ਵਾਹਿਗੁਰੂ ਜੋ ਕਰਦਾ ਉਹ ਚੰਗਾ ਹੀ ਕਰਦਾ ਹੈ, ਉਹ ਕਿਸੇ ਦਾ ਮਾੜਾ ਨਹੀਂ ਕਰਦਾ। ਕਈ ਵਾਰੀ ਰਾਜੇ ਨੂੰ ਇਸ ਗੱਲ ਦੀ ਚਿੜ ਜਿਹੀ ਚੜ੍ਹਦੀ ਵੀ ਆਪਾਂ ਨੂੰ ਤੇ ਨੁਕਸਾਨ ਹੋ ਗਿਆ, ਪਰ ਇਹ ਵਜ਼ੀਰ ਫਿਰ ਕਹਿ ਦਿੰਦਾ, ਪਰਮੇਸ਼ਰ ਕਰਦਾ ਜੋ ਚੰਗਾ ਹੀ ਕਰਦਾ ਹੈ। ਉਹਨੇ ਕਈ ਵਾਰੀ ਕਿਹਾ ਵੀ ਤੂੰ ਇਹ ਨਾ ਕਿਹਾ ਕਰ। ਉਹ ਕਹਿੰਦਾ, ਨਹੀਂ ਜੀ, ਸਭ ਕੁਛ ਉਹਦੇ ਹੁਕਮ ਦੇ ਵਿੱਚ ਹੀ ਆ, ਪਰਮਾਤਮਾ ਜੋ ਕਰਦਾ ਠੀਕ ਕਰਦਾ ਹੈ। ਇੱਕ ਦਿਨ ਰਾਜਾ ਸ਼ਿਕਾਰ ਖੇਡਣ ਗਿਆ। ਸ਼ਿਕਾਰ ਖੇਡਦਾ ਖੇਡਦਾ ਜਦੋਂ ਉਹ ਇੱਕ ਹਰਨੀ ਦੇ ਉੱਪਰ ਵਾਰ ਕਰਨ ਲੱਗਾ, ਸੁਭਾਵਿਕ ਉਹਦੀ ਉਂਗਲ ਕਿਸੇ ਚੀਜ਼ ਵਿੱਚ ਫਸ ਗਈ ਹੈ, ਜਿਸ ਕਰਕੇ ਉਹ ਕੱਟਣੀ ਪਈ। ਤੇ ਜਦੋਂ ਉਹ ਰਾਜਾ ਘਰੇ ਆਇਆ, ਵਜ਼ੀਰ ਨੂੰ ਮਿਲਿਆ, ਰਾਜਾ ਦੁਖੀ ਸੀ, ਪਰ ਵਜ਼ੀਰ ਫਿਰ ਕਹਿਣ ਲੱਗਾ, ਰਾਜਾ ਜੀ ਘਬਰਾਓ ਨਾ, ਵਾਹਿਗੁਰੂ ਜੋ ਕਰਦਾ ਉਹ ਠੀਕ ਕਰਦਾ ਹੈ। ਪਰ ਉਹਦੀ ਉਂਗਲ ਕੱਟੀ ਗਈ ਸੀ। ਰਾਜੇ ਨੂੰ ਇਸ ਗੱਲ ਤੇ ਬੜਾ ਗੁੱਸਾ ਲੱਗਿਆ ਵੀ ਹਰ ਵੇਲੇ ਇਹੀ ਗੱਲ ਕਹਿੰਦਾ ਰਹਿੰਦਾ, ਮੇਰੀ ਤੇ ਉਂਗਲ ਕੱਟੀ ਗਈ ਹੈ, ਪਰ ਇਹ ਕਹਿੰਦਾ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ, ਉਹਨੂੰ ਰਾਜ ਭਾਗ ਚੋਂ ਕੱਢ ਦਿੱਤਾ। ਵਜ਼ੀਰ ਨੇ ਫਿਰ ਵੀ ਇਹ ਗੱਲ ਕਹੀ, ਰਾਜਾ ਜੀ, ਜੋ ਵਾਹਿਗੁਰੂ ਕਰਦਾ ਠੀਕ ਕਰਦਾ। ਇਹ ਕਹਿ ਕੇ ਵਜ਼ੀਰ ਆਪਣੇ ਘਰ ਚਲਾ ਗਿਆ, ਆਪਣੀ ਕਿਰਤ ਕਰਕੇ ਖਾਣਾ ਸ਼ੁਰੂ ਕਰਤਾ। ਕਾਫੀ ਸਮਾਂ ਬਤੀਤ ਹੋ ਗਿਆ। ਇੱਕ ਦਿਨ ਰਾਜਾ ਕਿਸੇ ਰਾਜੇ ਨਾਲ ਲੜਾਈ ਕਰਨ ਜਦੋਂ ਗਿਆ ਤੇ ਉਹਦੇ ਵਿੱਚ ਰਾਜੇ ਦੀ ਹਾਰ ਹੋਈ ਤੇ ਇਸ ਰਾਜੇ ਨੂੰ ਉਹਨਾਂ ਨੇ ਕੈਦ ਕਰ ਲਿਆ। ਕੈਦ ਕਰਕੇ ਉਹਨਾਂ ਨੇ ਸੋਚਿਆ, ਉੱਥੋਂ ਦੀ ਕੋਈ ਕਿਸੇ ਨੂੰ ਬਲੀ ਦੇਣ ਦੀ ਗੱਲ ਚੱਲੀ। ਉਹਨਾਂ ਸੋਚਿਆ ਵੀ ਰਾਜੇ ਨੂੰ ਹੀ ਬਲੀ ਦੇ ਦਿੰਦੇ। ਸਾਰੀ ਬਲੀ ਦੀ ਜਿਹੜੀ ਪ੍ਰਕਿਰਿਆ ਸੀ ਤਿਆਰ ਕੀਤੀ ਗਈ। ਇਸ ਰਾਜੇ ਨੂੰ ਫੜ ਕੇ ਲੈ ਕੇ ਆਂਦਾ ਗਿਆ ਵੀ ਇਹਦੀ ਬਲੀ ਦਿੱਤੀ ਜਾਏਗੀ। ਬਲੀ ਦੇਣ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਵੀ ਰਾਜਾ ਜਾਂ ਜਿਸ ਬੰਦੇ ਦੀ ਬਲੀ ਦੇਣੀ ਹੈ ਉਹ ਸਹੀ ਸਲਾਮਤ ਹੈ, ਉਹਦੇ ਅੰਗ ਪੈਰ ਸੰਪੂਰਨ ਪੂਰੇ ਹੋਣੇ ਚਾਹੀਦੇ। ਜਦੋਂ ਵੇਖਿਆ ਬਲੀ ਦੇਣ ਦੀ ਤਿਆਰੀ ਤੋਂ ਪਹਿਲਾਂ, ਤੇ ਉਹ ਰਾਜੇ ਦੀ ਇੱਕ ਉਂਗਲ ਕੱਟੀ ਦੇਖ ਕੇ ਉਹ ਕਹਿਣ ਲੱਗੇ ਵੀ ਇਹ ਅੰਗਹੀਣ ਹੈ, ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਇਹਦੀ ਉਂਗਲ ਕੱਟੀ ਹੋਈ ਹੈ, ਇਹਨੂੰ ਛੱਡ ਦਿੱਤਾ ਜਾਵੇ। ਤੇ ਉਹ ਰਾਜੇ ਨੂੰ ਛੱਡ ਦਿੱਤਾ ਤੇ ਆਜ਼ਾਦ ਕਰ ਦਿੱਤਾ।
ਘਰੇ ਆਇਆ ਰਾਜਾ ਬੜਾ ਖੁਸ਼ ਹੈ। ਫਿਰ ਉਹਨੂੰ ਵਜ਼ੀਰ ਦੀ ਯਾਦ ਆਈ ਵੀ ਜਦੋਂ ਮੇਰੀ ਉਂਗਲ ਕੱਟੀ ਗਈ ਸੀ, ਵਜ਼ੀਰ ਨੇ ਕਿਹਾ ਸੀ, ਪਰਮੇਸ਼ਰ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਹੈ। ਜੇ ਕਿਤੇ ਉਦੋਂ ਮੇਰੀ ਉਂਗਲ ਨਾ ਕੱਟੀ ਜਾਂਦੀ ਤਾਂ ਅੱਜ ਮੇਰੀ ਬਲੀ ਦੇ ਕੇ ਮੈਨੂੰ ਮਾਰ ਦਿੱਤਾ ਜਾਂਦਾ। ਵਾਕਈ ਵਜ਼ੀਰ ਸਹੀ ਕਹਿੰਦਾ, ਵਜ਼ੀਰ ਨੂੰ ਬੁਲਾ ਕੇ ਲੈ ਕੇ ਆਓ। ਫਿਰ ਲੱਭਣ ਗਏ, ਵਜ਼ੀਰ ਲਿਆਂਦਾ ਤੇ ਵਜ਼ੀਰ ਨੇ ਫਿਰ ਉਹ ਸ਼ਬਦ ਕਹੇ, ਰਾਜਾ, ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ ਹੈ। ਰਾਜਾ ਬੜਾ ਪ੍ਰਸੰਨ ਹੋਇਆ। ਉਹਨੇ ਵਜ਼ੀਰ ਨੂੰ ਕਲਾਵੇ ਵਿੱਚ ਲੈ ਕੇ ਪਿਆਰ ਕੀਤਾ, ਕਹਿੰਦਾ, ਵਾਕਈ ਤੂੰ ਪਰਮੇਸ਼ਰ ਤੇ ਵਾਹਿਗੁਰੂ ਤੇ ਭਰੋਸਾ ਰੱਖਣ ਵਾਲਾ ਇਨਸਾਨ ਹੈ। ਇਹ ਸੁਣ ਕੇ ਵਜ਼ੀਰ ਨੇ ਵੀ ਇਹ ਗੱਲ ਕਹੀ, ਰਾਜਾ, ਸਾਰਾ ਕੁਛ ਉਹਦੇ ਹੁਕਮ ਦੇ ਵਿੱਚ ਹੀ ਹੈ। ਸੋ ਸਾਨੂੰ ਵੀ ਇਹ ਘਟਨਾ ਇਹ ਸਿਖਾਉਂਦੀ ਹੈ, ਆਪਾਂ ਦੁਨਿਆਵੀ ਲੋਕਾਂ ਦੇ ਜੀਵਨ ਵਿੱਚ ਦੁੱਖ ਤੇ ਸੁੱਖ ਅਨੇਕਾਂ ਆਉਂਦੇ ਨੇ, ਪਰ ਅਸੀਂ ਉਹ ਪਰਮੇਸ਼ਰ ਦੇ ਭਾਣੇ ਵਿੱਚ ਰਹਿ ਕੇ ਜੋ ਉਹ ਕਰਦਾ ਹੈ, ਉਹ ਚੰਗਾ ਕਰਦਾ, ਉਹ ਕਿਸੇ ਦਾ ਮਾੜਾ ਨਹੀਂ ਕਰਦਾ। ਉਹਨਾਂ ਦੁੱਖ ਤਕਲੀਫਾਂ ਦਾ ਖਿੜੇ ਮੱਥੇ ਸਾਹਮਣਾ ਕਰਨਾ ਚਾਹੀਦਾ ਹੈ। ਦੁੱਖ ਆਉਣ ਤੇ ਘਬਰਾਉਣਾ ਨਹੀਂ ਚਾਹੀਦਾ, ਸੁੱਖ ਆਉਣ ਤੇ ਜ਼ਿਆਦਾ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਇੱਕ ਰਸ ਰਹਿ ਕੇ ਗੁਰੂ ਆਸ਼ੇ ਅਨੁਸਾਰ ਆਪਣਾ ਜੀਵਨ ਜਿਉਣਾ ਚਾਹੀਦਾ ਹੈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।